Punjab ਜੈਨਕੋ ਦੇ ਸੂਬਾ ਚੇਅਰਮੈਨ ਨਵਜੋਤ ਸਿੰਘ ਮੰਡੇਰ ਜਰਗ ਨੇ ਫਲਦਾਰ ਛਾਂਦਾਰ ਬੂਟੇ ਲਗਾਏ ਅਤੇ ਬੂਟੇ ਵੰਡੇ ਅਤੇ ਉਹਨਾਂ ਨੇ ਬੂਟਿਆਂ ਨੂੰ ਸੰਭਾਲਣ ਦੀ ਪੁਰਜ਼ੋਰ ਅਪੀਲ ਕੀਤੀ।
ਚੇਅਰਮੈਨ ਸਾਹਿਬ, ਅੱਜ ਜਿਹੜੀ ਇਹ ਪ੍ਰਦੂਸ਼ਣ ਆ, ਉਹਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਕੀ ਠੋਸ ਕਦਮ ਚੁੱਕਿਆ ਜਾ ਰਿਹਾ ਉਸ ਨੂੰ ਹਟਾਉਣ ਲਈ ਜਾਂ ਦੂਸ਼ਿਤ ਜਿਹੜਾ ਹੋ ਰਿਹਾ ਵਾਤਾਵਰਨ, ਉਹਨੂੰ ਬਚਾਉਣ ਲਈ ਕੀ ਠੋਸ ਕਦਮ ਚੁੱਕੇ ਜਾ ਰਹੇ?
ਦੇਖੋ, ਜਿਹੜਾ ਪੰਜਾਬ ਆ ਸਾਡਾ ਰੰਗਲਾ ਪੰਜਾਬ ਜਿਹਨੂੰ ਕਿਹਾ ਜਾਂਦਾ ਸੀ, ਜਿਹੜਾ ਪਿਛਲੇ ਸਮੇਂ ਦੀਆਂ ਕੁਝ ਸਰਕਾਰਾਂ ਦੇ ਕਾਰਨ ਇੱਥੇ ਹਰ ਇੱਕ ਚੀਜ਼ ਦੇ ਵਿੱਚ ਨੁਕਸਾਨ ਹੋਇਆ ਪੰਜਾਬ ਦਾ। ਸੋ ਉਸ ਨੂੰ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਉਣ ਲਈ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਾਰੇ ਫਰੰਟਾਂ 'ਤੇ ਕੰਮ ਕੀਤੇ ਜਾ ਰਹੇ ਨੇ। ਭਾਵੇਂ ਉਹ ਨਹਿਰਾਂ ਦਾ ਪਾਣੀ ਆ ਜਿਹੜਾ ਤੀਹ ਤੀਹ ਸਾਲਾਂ ਤੋਂ ਨਹਿਰਾਂ 'ਚ ਜਿਹੜੀਆਂ 'ਚ ਪਾਣੀ ਨਹੀਂ ਸੀ ਆਇਆ, ਅੱਜ ਉਹਨਾਂ 'ਚ ਪਾਣੀ ਆ ਅਤੇ ਉਹਨਾਂ ਦਾ ਪੱਕੇ ਖਾਲੇ ਬਣ ਕੇ ਉਹ ਖੇਤਾਂ ਨੂੰ ਪਾਣੀ ਲੱਗ ਰਿਹਾ, ਤਾਂ ਕਿ ਜਿਹੜਾ ਧਰਤੀ ਦੇ ਵਿੱਚੋਂ ਪਾਣੀ ਆ, ਜਿਹੜਾ ਪਾਣੀ ਦਾ ਪੱਧਰ ਦਿਨ ਪਰ ਦਿਨ ਨੀਵਾਂ ਹੁੰਦਾ ਜਾ ਰਿਹਾ, ਉਸ ਨੂੰ ਬਚਾਇਆ ਜਾ ਸਕੇ। ਇਸੇ ਤਰ੍ਹਾਂ ਜਿਹੜਾ ਪੋਲਿਊਸ਼ਨ ਨੂੰ ਕੰਟਰੋਲ ਕਰਨ ਦੇ ਹਿਸਾਬ ਨਾਲ ਜਿਹੜੀ ਪਰਾਲੀ, ਤੁਸੀਂ ਦੇਖਿਆ ਹੋਣਾ ਪਿਛਲੇ ਦੋ ਸਾਲਾਂ ਦੇ ਵਿੱਚ ਪਰਾਲੀ ਜਿਹੜੀ ਸਾੜਨ ਦੀ ਬਹੁਤ ਘੱਟ ਗਿਣਤੀ 'ਚ ਪਹਿਲਾਂ ਨਾਲੋਂ ਸਾੜੀ ਗਈ ਆ, ਉਹਦੀ ਰੇਸ਼ੋ ਬਹੁਤ ਜ਼ਿਆਦਾ ਘਟੀ ਆ। ਅਤੇ ਉਸ ਦੇ ਲਈ ਮੇਰਾ ਡਿਪਾਰਟਮੈਂਟ ਵੀ ਆ ਰੀਨਿਊਏਬਲ ਐਨਰਜੀ ਦਾ, ਜਿਹੜਾ ਉਹ ਜਿਹੜੇ ਪਲਾਟ ਨੇ ਜਿਹੜੇ ਉਹ ਪਰਾਲੀ ਤੋਂ ਸੀ ਬੀ ਜੀ ਗੈਸ ਬਣਾਉਣ ਦੇ ਪਲਾਟ ਨੇ ਜਾਂ ਉਹਨਾਂ ਤੋਂ ਕੋਈ ਬਿਜਲੀ ਬਣਾਉਣ ਦਾ ਪਲਾਟ ਆ, ਉਹ ਲਾਏ ਜਾ ਰਹੇ ਨੇ ਤਾਂ ਕਿ ਜਿਹੜਾ ਪੋਲਿਊਸ਼ਨ ਆ ਅਤੇ ਉਹ ਉਹਨੂੰ ਉਹ ਚੀਜ਼ ਨੂੰ ਉਸ ਦੀ ਵਰਤੋਂ ਵੀ ਕੀਤੀ ਜਾ ਸਕੇ। ਅਤੇ ਅੱਜ ਜਿਹੜਾ ਸਮਾਂ ਗਲੋਬਲ ਵਾਰਮਿੰਗ ਦਾ ਸਾਡੇ ਦੌਰਾਨ ਦਰਮਿਆਨ ਚੱਲ ਰਿਹਾ, ਜਿਹਦੇ ਨਾਲ ਸਾਨੂੰ ਤਕਲੀਫਾਂ ਸਹਿਣੀਆਂ ਪੈ ਰਹੀਆਂ ਨੇ। ਕਿਤੇ ਅੱਤ ਦੀ ਗਰਮੀ ਹੁੰਦੀ ਹੈ, ਕਿਤੇ ਅੱਤ ਦੀਆਂ ਬਰਸਾਤਾਂ ਹੋ ਜਾਂਦੀਆਂ ਨੇ, ਕਿਤੇ ਠੰਡ ਜ਼ਿਆਦਾ ਪੈਂਦੀ ਹੈ। ਉਹ ਸਿਰਫ ਇਹੀ ਕਾਰਨ ਆ ਵੀ ਅਸੀਂ ਜਿਹੜੀ ਸਾਡੀ ਹਰੀ ਭਰੀ ਧਰਤੀ ਆ ਉਹਨੂੰ ਵੀਰਾਨ ਕਰਨ ਦੇ ਵਿੱਚ ਅਸੀਂ ਸਾਰੇ ਨੇ ਰਲ ਕੇ ਕੋਈ ਕਸਰ ਨਹੀਂ ਛੱਡੀ। ਉਸ ਨੂੰ ਹਰਾ ਭਰਾ ਬਣਾਉਣ ਦੇ ਲਈ ਸਭ ਤੋਂ ਵੱਡਾ, ਵੈਸੇ ਵੀ ਪੁਰਾਣੀ ਕਹਾਵਤ ਆ, ਕਹਿੰਦੇ ਹੁੰਦੇ ਨੇ ਇੱਕ ਰੁੱਖ ਸੌ ਸੁੱਖ, ਤੋਂ ਜਿਹੜੇ ਰੁੱਖ ਪੂਰੇ ਪੰਜਾਬ ਦੇ ਵਿੱਚ ਲੱਖਾਂ ਦੀ ਗਿਣਤੀ 'ਚ ਲਾਏ ਜਾ ਰਹੇ ਨੇ। ਮੇਰੇ ਪਿੰਡ ਜਰਗ ਦੇ ਵਿੱਚ ਵੀ ਵੱਡੇ ਪੱਧਰ 'ਤੇ ਸਾਡੇ ਨੌਜਵਾਨ ਸਾਥੀਆਂ ਦੀ ਟੀਮ ਅਤੇ ਸਰਕਾਰ ਦੇ ਵੱਲੋਂ ਵੀ ਨਰੇਗਾ ਵਰਕਰ ਵੀ ਲਾਉਣ ਲੱਗੇ ਨੇ। ਸਾਡੇ ਸਤਿਕਾਰਯੋਗ ਸੰਤੋਖ ਸਿੰਘ ਮੰਡੇਰ ਸਾਹਿਬ ਜਿਹੜੇ ਐਨ ਆਰ ਆਈ ਨੇ, ਇੰਟਰਨੈਸ਼ਨਲ ਲੈਵਲ ਦੀ ਉਹ ਪ੍ਰਸਿੱਧ ਹਸਤੀ ਨੇ, ਉਹਨਾਂ ਵੱਲੋਂ ਵੀ ਇਹ ਨੌਜਵਾਨਾਂ ਨੂੰ, ਸ਼ਾਹ ਨਵਾਜ਼ ਉਹਨਾਂ ਨੂੰ, ਸਾਰੀ ਟੀਮ ਨੂੰ ਲਾ ਕੇ ਨਗਰ ਦੇ ਵਿੱਚ ਜਿਹੜਾ ਵੱਡੀ ਪੱਧਰ ਤੇ ਜਿਹੜੇ ਉਹ ਦਰਖਤ ਨੇ ਉਹ ਲਵਾਏ ਜਾ ਰਹੇ ਨੇ, ਤਾਂ ਕਿ ਗਲੋਬਲ ਵਾਰਮਿੰਗ ਦੇ ਅਸਰ ਤੋਂ ਬਚਿਆ ਜਾ ਸਕੇ ਤੇ ਇੱਥੇ ਸੁੱਖ ਦਾ ਸਾਹ ਲੈ ਸਕੀਏ।
ਪੰਜਾਬ ਵਾਸੀਆਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਜਿੱਥੇ ਆਪਾਂ ਨੇ ਬੂਟੇ ਲਾਉਂਦੇ ਆ, ਹਰ ਸਾਲ ਲਾਏ ਜਾਂਦੇ ਨੇ। ਸਾਡੀ ਟੀਮ ਨੂੰ ਵੀ ਮੈਂ ਪਹਿਲਾਂ ਇਹਨਾਂ ਨੂੰ ਇਹੀ ਗੱਲ ਕਰੀ ਆ, ਸ਼ਾਹਨਵਾਜ਼ ਹੋਣਾ ਨੂੰ, ਸਾਰੇ ਸੱਜਣਾਂ ਨੂੰ, ਵੀ ਸਿਰਫ ਆਪਾਂ ਬੂਟੇ ਲਾਉਣ ਤੱਕ ਸੀਮਿਤ ਨਾ ਰਹੀਏ, ਉਹਨਾਂ ਨੂੰ ਬੂਟੇ ਪਾਲਣ ਦੀ ਮੁਹਿੰਮ ਵੀ ਚਲਾਈਏ, ਕਿਉਂਕਿ ਲਾ ਦਿੰਦੇ ਆ, ਮੇਰੇ ਵਰਗੇ ਆ ਕੇ ਫੋਟੋਆਂ ਖਿਚਾ ਕੇ ਪਰੇ ਹੋ ਜਾਂਦੇ ਨੇ, ਮੁੜ ਕੇ ਉਹਨਾਂ ਵੱਲ ਗੌਰ ਨਹੀਂ ਕਰਦਾ। ਲੱਖਾਂ ਬੂਟੇ ਜਿਹੜੇ ਹਰ ਵਕਤ ਲੱਗਦੇ ਨੇ, ਪਰ ਉਹਨਾਂ ਚੋਂ ਬਚਣ ਵਾਲਿਆਂ ਦੀ ਗਿਣਤੀ ਬਹੁਤ ਥੋੜ੍ਹੀ ਰਹਿੰਦੀ ਹੈ। ਸਾਰਿਆਂ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ, ਜਿਹੜੀਆਂ ਸਾਰੀਆਂ ਸੰਸਥਾਵਾਂ ਵੱਡੇ ਪੱਧਰ ਤੇ ਲੱਗੀਆਂ ਨੇ, ਪਿੱਛੇ ਅਸੀਂ ਇੱਕ ਸਨਮਾਨ ਵੀ ਕਰਿਆ ਸੀ ਰਾਉਂਡ ਗਲਾਸ ਫਾਊਂਡੇਸ਼ਨ, ਜਿਨ੍ਹਾਂ ਨੇ ਕਰੋੜਾਂ ਦਰਖਤ ਨੇ ਪੰਜਾਬ ਦੇ ਵਿੱਚ, ਪਟਿਆਲੇ ਉਹਨਾਂ ਦੇ ਮੇਨ ਆਗੂ ਨੇ, ਉਹਨਾਂ ਦਾ ਸਨਮਾਨ ਵੀ ਅਸੀਂ ਕੀਤਾ ਸੀ ਆਪਣੀ ਇੱਕ ਸੰਸਥਾ ਦੇ ਵੱਲੋਂ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਲਾ ਰਹੀਆਂ ਨੇ, ਪਰ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਆਉਣ ਵਾਲਾ ਇਸ ਸਮੇਂ ਲਈ ਸਾਡੇ ਬੱਚਿਆਂ ਦੇ ਭਵਿੱਖ ਲਈ ਜ਼ਰੂਰੀ ਆ, ਤਾਂ ਕਿ ਅਸੀਂ ਜਿਹੜਾ ਖੁੱਲ੍ਹੀ ਆਕਸੀਜਨ ਲੈ ਕੇ ਸੁੱਖ ਦਾ ਸਾਹ ਲੈ ਸਕੀਏ, ਤਾਂ ਉਹਦੇ ਲਈ ਦਰਖਤ ਬਹੁਤ ਜ਼ਰੂਰੀ ਨੇ। ਜਿਹੜੇ ਕੋਈ ਮੀਂਹ ਨਹੀਂ ਪੈਂਦੇ, ਔੜ ਲੱਗਦੀ ਆ, ਉਹਦਾ ਕਾਰਨ ਵੀ ਇੱਕ ਦਰਖਤਾਂ ਦਾ ਕੱਟੇ ਜਾਣਾ। ਉਹ ਆਪਾਂ ਸਾਇੰਟੀਫਿਕ ਤੌਰ ਤੇ ਜਦੋਂ ਆਪਾਂ ਦੇਖਦੇ ਹਾਂ, ਸਾਰਾ ਦਰਖਤ ਜ਼ਰੂਰੀ ਨੇ, ਲਾਏ ਜਾ ਰਹੇ ਨੇ। ਤੇ ਮੈਂ ਸਾਰੀਆਂ ਸੰਸਥਾਵਾਂ ਨੂੰ ਵੀ ਬੇਨਤੀ ਕਰਦਾ, ਸਾਰੇ ਪੰਜਾਬ ਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਜਿੱਥੇ ਜਿੱਥੇ ਲਾਏ ਜਾਂਦੇ ਨੇ ਤਾਂ ਉਹਨਾਂ ਨੂੰ ਪਾਲਣ ਦਾ, ਵੱਡੇ ਕਰਨ ਦਾ ਵੀ ਅਸੀਂ ਆਪਦਾ ਉਹਨੂੰ ਕੋਸ਼ਿਸ਼ ਕਰੀਏ।
ਸਰਦਾਰ ਨਵਜੋਤ ਸਿੰਘ ਜੀ, ਆਖਰੀ ਸਵਾਲ ਇਹ ਹੈ ਵੀ ਜਿੱਥੇ ਜੰਗੀ ਪੱਧਰ ਤੇ ਸਮਾਜ ਸੇਵੀ ਸੰਸਥਾ ਜਾਂ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਜੰਗੀ ਪੱਧਰ ਤੇ ਜਿਹੜੇ ਕਿ ਬੂਟਿਆਂ ਦੀ ਮੁਹਿੰਮ ਆ, ਸ਼ਾਨਦਾਰ ਰੁੱਖ ਸੜਕਾਂ ਦੇ ਆਲੇ ਦੁਆਲੇ ਲਗਾਏ ਜਾ ਰਹੇ ਨੇ, ਉੱਥੇ ਗੁੱਜਰ ਬਰਾਦਰੀ ਦੇ ਜਿਹੜੇ ਪਸ਼ੂਆਂ ਵੱਲੋਂ ਬੜਾ ਉਜਾੜਾ ਕੀਤਾ ਜਾਂਦਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਬੇਨਤੀ ਕਰਦਾ ਸਾਰੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ, ਔਰ ਖਾਸ ਤੌਰ ਤੇ ਪੰਚਾਇਤਾਂ ਨੇ ਪਿੰਡਾਂ ਦੀਆਂ ਜਾਂ ਮੋਹਤਬਰ ਸੱਜਣ ਨੇ, ਕੋਈ ਗੱਲ ਨਹੀਂ, ਉਹ ਵੀ ਸਾਡੇ ਸਮਾਜ ਦਾ ਇੱਕ ਅੰਗ ਨੇ, ਅਹਿਮ ਅੰਗ ਨੇ, ਉਹਨਾਂ ਨੂੰ ਸਮਝਾਇਆ ਜਾ ਸਕਦਾ ਜੇ ਥੋੜ੍ਹੀ ਬਹੁਤੀ ਕਿਤੇ ਅਣਗਹਿਲੀ ਹੁੰਦੀ ਹੈ। ਬਹੁਤ ਸਾਰੇ ਸੱਜਣ ਜਿਹੜੇ ਉਹਨਾਂ ਦੇ ਵਿੱਚੋਂ ਵੀ ਬਹੁਤ ਜਿਹੜੇ ਸਿਆਣੇ ਨੇ, ਸੂਝਵਾਨ ਨੇ, ਉਹ ਸਗੋਂ ਮੈਂ ਤਾਂ ਕਈ ਮੇਰੇ ਸੰਪਰਕ ਨੇ ਜਿਹੜੇ ਆਪ ਵੀ ਇਸ ਮੁਹਿੰਮ ਦਾ ਹਿੱਸਾ ਬਣਦੇ ਨੇ ਬੂਟੇ ਲਾਉਣ ਦੇ ਲਈ, ਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਜਿਹੜੀਆਂ ਸੰਸਥਾਵਾਂ ਉਹਨਾਂ ਨੂੰ ਸਮਝਾ ਕੇ ਇਹਨਾਂ ਦੀ ਮਹੱਤਤਾ ਦੱਸ ਕੇ, ਜ਼ਰੂਰਤ ਦੱਸਦੇ ਹਾਂ, ਉਹਨਾਂ ਨੂੰ ਸਮਝਾ ਬੁਝਾ ਕੇ ਉਹਨਾਂ ਨੂੰ ਨਾਲ ਲੈ ਕੇ ਚੱਲਣ।
ਬਹੁਤ ਬਹੁਤ ਧੰਨਵਾਦ ਜੀ।